ਜੀ। ਤੋ ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਤੋ ਸਾਡੇ ਅੱਜ ਸਾਡੇ ਚਰਚ ਵੱਲੋਂ, ਅ, ਨੂਰ ਬੈਤਲ ਚਰਚ ਪਿੰਡ ਨੂਰਪੁਰ ਵੱਲੋਂ, ਅ, ਜਿਹੜੇ ਵੀ ਸਾਡੇ ਭੈਣ ਭਰਾ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਤੋ ਉਹਨਾਂ ਦੀ ਹੈਲਪ ਦੇ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਡੇਰਾ ਬਾਬਾ ਨਾਨਕ ਸਾਈਡ ਖਾਣਾ ਡਿਸਟ੍ਰੀਬਿਊਟ ਕਰਨ ਦੇ ਲਈ ਜਾ ਰਹੇ ਨੇ। ਅੱਜ ਸਵੇਰ ਤੋਂ ਖਾਣਾ ਬਣਾ ਰਹੇ ਸੀ, ਉਹ ਖਾਣਾ ਬਣਾ ਕੇ ਤੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦੇ ਲਈ ਜਾ ਰਹੇ ਨੇ। ਔਰ ਇਹ ਸਾਡੇ ਸਾਰੇ ਨੌਜਵਾਨ ਨੇ ਗੱਡੀਆਂ ਦੇ ਵਿੱਚ ਖਾਣਾ ਜਿਹੜਾ ਵਾ ਉਹ ਭਰ ਲਿਆ ਗਿਆ ਵਾ, ਔਰ ਇੱਕ ਗੱਡੀ ਅੱਗੇ ਆ, ਇੱਕ ਗੱਡੀ ਪਿੱਛੇ ਆ। ਇੱਧਰ ਵੀ ਨੌਜਵਾਨ ਜਿਹੜੇ ਨੇ ਉਹ ਖਾਣਾ ਲੈ ਕੇ ਚੱਲੇ। ਸਾਡੇ ਇਹ ਸਾਰੇ ਭੈਣ ਭਰਾ ਨੇ ਜਿਨ੍ਹਾਂ ਦੀ ਸਹਾਇਤਾ ਦੇ ਨਾਲ ਖਾਣਾ ਜਿਹੜਾ ਤਿਆਰ ਕੀਤਾ ਗਿਆ ਵਾ, ਔਰ ਬਹੁਤ ਸਾਰੇ ਭੈਣ ਭਰਾਵਾਂ ਨੇ, ਕਲੀਸਿਆ ਦੇ ਭੈਣ ਭਰਾਵਾਂ ਨੇ ਇਹਦੇ ਵਿੱਚ ਸਹਿਯੋਗ ਪਾਇਆ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇ। ਜੈ ਮਸੀਹ।